ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਲਗਾਤਾਰ ਰਾਹਤ ਕਾਰਜ ਚੱਲ ਰਹੇ ਨੇ, ਜਿੱਥੇ ਪ੍ਰਸ਼ਾਸਨ ਦੀਆਂ ਟੀਮਾਂ ਸਿਹਤ ਸਹੂਲਤਾਂ, ਰਾਹਤ ਸਮੱਗਰੀ ਅਤੇ ਚਾਰਾ ਚੋਕਰ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚਾ ਰਹੇ ਹਨ। ਉੱਥੇ ਹੀ ਸਮਾਜ ਸੇਵੀ ਜਥੇਬੰਦੀਆਂ ਵੀ ਵੱਡੇ ਪੱਧਰ ਤੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਦੇ ਵਿੱਚ ਲੱਗੀਆਂ ਹੋਈਆਂ ਨੇ। ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਨੌਜਵਾਨਾਂ ਦੀ, ਤੇ ਨੌਜਵਾਨ ਵੀ ਇਸ ਦੇ ਵਿਚਕਾਰ ਪਿੱਛੇ ਨਹੀਂ ਨੇ। ਵੱਡੀ ਗੱਲ ਇਹ ਹੈ ਕਿ ਨੌਜਵਾਨ ਪ੍ਰਚਾਰ ਤੋਂ ਦੂਰ ਹੋ ਕੇ ਦਿਲੋਂ ਸੇਵਾ ਕਾਰਜਾਂ ਦੇ ਵਿੱਚ ਲੱਗੇ ਹੋਏ ਨੇ। ਅਜਿਹੇ ਹੀ ਨੌਜਵਾਨਾਂ ਦੀ ਟੀਮ ਜੱਗੀ ਜਾਗੋਵਾਲ ਅਤੇ ਸੰਦੀਪ ਰੋੜੀ ਪਿੰਡਾ ਦੀ ਅਗਵਾਈ ਦੇ ਵਿੱਚ 24 ਤਰੀਕ ਤੋਂ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਵੱਖ-ਵੱਖ ਜ਼ਰੂਰਤ ਦਾ ਸਮਾਨ ਪਹੁੰਚਾ ਰਹੀ ਹੈ। NRI ਵੀਰਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੌਜਵਾਨਾਂ ਦੇ ਵੱਲੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਕੀਤੇ ਜਾ ਰਹੇ ਰਾਹਤ ਕਾਰਜ ਨਿਰੰਤਰ ਜਾਰੀ ਹਨ।
ਪਹਿਲਾਂ ਆਪਾਂ ਸਮੱਗਰੀ ਲੈ ਕੇ ਗਏ ਸੀਗੇ ਡੇਰਾ ਬਾਬਾ ਨਾਨਕ ਦੇ ਨੇੜਲੇ ਪਿੰਡ ਠੇਠਰ ਕੇ ਵਗੈਰਾ ਲਾਗੇ ਚਾਰ ਪੰਜ ਪਿੰਡਾਂ ਦੇ ਵਿੱਚ। ਬਾਅਦ ਵਿੱਚ ਆਪਾਂ ਜਾਂਦੇ ਰਹੇ ਹਾਂ ਅਜਨਾਲਾ, ਅਜਨਾਲਾ ਸਾਡੇ ਲਾਗੇ ਲਾਗੇ ਕਾਫੀ ਪਿੰਡਾਂ ਵਿੱਚ ਜਾ ਕੇ ਆਪਾਂ ਰਾਸ਼ਨ ਦਾ ਪਹਿਲਾਂ ਸਮਾਨ ਦਿੱਤਾ, ਬ੍ਰੈਡ, ਦੁੱਧ ਵਗੈਰਾ ਜੋ ਲੋੜਵੰਦ ਪਰਿਵਾਰ ਸੀ ਉਹਨਾਂ ਨੂੰ ਦੇ ਕੇ ਆਏ ਆ। ਮੈਡੀਸਨ ਵਗੈਰਾ ਕਾਫੀ ਆਪਾਂ ਦੇ ਕੇ ਆਏ ਉੱਥੇ। ਅੱਜ ਆਪਾਂ ਜਾ ਰਹੇ ਹਾਂ ਜੀ ਉਸ ਤੋਂ ਬਾਅਦ ਹੁਣ ਜਿਹੜੇ ਉੱਥੇ ਲੋੜਵੰਦ ਪਰਿਵਾਰ ਹੈਗੇ, ਜਿਨ੍ਹਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਜਿਨ੍ਹਾਂ ਚੀਜ਼ਾਂ ਦੀ ਜ਼ਰੂਰਤ ਆ, ਜਿਵੇਂ ਕਿ ਕੰਬਲ, ਚਾਦਰਾਂ, ਸਿਆਲ ਦਾ ਸਮਾਨ ਜਿਹੜਾ ਜਿਨ੍ਹਾਂ ਦਾ ਲੋਕਾਂ ਦਾ ਖਰਾਬ ਹੋ ਗਿਆ ਪਰਿਵਾਰਾਂ ਦਾ, ਗਰੀਬ ਪਰਿਵਾਰਾਂ ਦੇ ਘਰਾਂ ਘਰਾਂ ਦੇ ਵਿੱਚ ਜਾ ਕੇ ਅੱਜ ਆਪਾਂ ਕੰਬਲਾਂ ਦੀ ਸੇਵਾ ਕਰ ਰਹੇ ਹਾਂ, ਜਿਹੜੀ ਕਿ ਸੇਵਾ ਕੁਝ ਆਪਣੇ ਵੀਰ NRI ਵੀਰ ਜਿਹੜੇ ਉਹਨਾਂ ਦੇ ਸਹਿਯੋਗ ਦੇ ਨਾਲ, ਜਿਹੜੇ ਭਰਾ ਨਾਲ ਖੜੇ ਆ ਇਹਨਾਂ ਦੇ ਸਹਿਯੋਗ ਦੇ ਨਾਲ, ਵੀਰ ਆਪਣਾ ਅਮਨ ਚਲਾਂਗ ਤੋਂ ਜੱਗੀ ਜਾਗੋਵਾਲ, ਇਹਨਾਂ ਦੇ ਸਹਿਯੋਗ ਦੇ ਸਾਰੇ ਭਰਾਵਾਂ ਦੇ ਨਾਲ ਆਪਾਂ ਜਾ ਰਹੇ ਹਾਂ ਅੱਜ। ਤੇ ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਜੋ NRI ਵੀਰ ਸਾਨੂੰ ਸੇਵਾ ਭੇਜ ਰਹੇ ਆ। ਕਾਫੀ ਦਿਨਾਂ ਤੋਂ ਅਸੀਂ ਜਾ ਰਹੇ ਆ ਉੱਥੇ ਸੇਵਾ ਦਾ ਸਮਾਨ ਲੈ ਕੇ। ਅੱਜ ਜਿਹੜੇ ਚੀਜ਼ਾਂ ਦੀ ਲੋੜ ਸੀ ਆਪਾਂ ਉਹ ਚੀਜ਼ ਨੂੰ ਲੈ ਕੇ ਚੱਲੇ ਆ। ਇੱਕ ਸਾਧ ਸੰਗਤ ਜੀ, ਇੱਕ ਬੇਨਤੀ ਕਰਨਾ ਚਾਹੁੰਦੇ ਆ ਜੀ, ਜੋ ਅੱਜ ਦੇ ਸਮੇਂ ਦੇ ਵਿੱਚ ਧਾਰਮਿਕ ਮੁੱਦਾ ਬਣ ਰਿਹਾ ਆ ਜੀ ਧਰਮ ਨੂੰ ਲੈ ਕੇ, ਬੇਨਤੀ ਕਰਦੇ ਆ ਜੀ ਇਹੋ ਜਿਹਾ ਮੁੱਦਾ ਕੋਈ ਨਾ ਬਣਾਇਆ ਜਾਵੇ। ਅੱਜ ਸਾਨੂੰ ਲੋੜ ਆ ਸਾਰਿਆਂ ਨੂੰ ਇਕੱਠਿਆਂ ਹੋ ਕੇ ਹੱਲਾ ਮਾਰਨ ਦੀ, ਜੋ ਸਾਡੇ ਤੇ ਕਰੋਪੀ ਆਈ ਆ ਉਹਦੇ ਨਾਲ ਨਜਿੱਠਣ ਦੀ। ਬੇਨਤੀ ਕਰਦੇ ਆ ਵੀ ਸਾਰੇ ਸੱਜਣ ਜੋ ਵੀ ਵੀਰ ਆਪਣੇ ਸੇਵਾ ਕਰ ਰਹੇ ਆ, ਇੱਕ ਧਰਮ ਨੂੰ ਸਾਈਡ ਤੇ ਰੱਖ ਕੇ ਇੱਕ ਇਨਸਾਨੀਅਤ ਤੌਰ ਤੇ ਆਪਾਂ ਸੇਵਾ ਕਰੀਏ। ਤੇ ਅਰਦਾਸ ਬੇਨਤੀ ਕਰਦੇ ਆ ਕਿ ਪ੍ਰਮਾਤਮਾ ਉਹਨਾਂ ਵੀਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜਿਨ੍ਹਾਂ ਨੇ ਵੀਰਾਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਕੀਤਾ ਹੈ ਇਸ ਸੇਵਾ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੈਵੀ ਗਿੱਲ ਆ, ਆਪਾਂ ਮੁਕੇਰੀਆਂ ਸ਼ਹਿਰ ਤੋਂ ਆਏ ਆ। ਜੋ ਹੜ੍ਹ ਤੇ ਮਤਲਬ ਕਿ ਮੁਤਾਬਿਕ ਜੋ ਚੱਲ ਰਿਹਾ ਹੈ, ਮਤਲਬ ਕਿ ਆਪਾਂ ਦੋ ਗੱਡੀਆਂ ਲੈ ਕੇ ਜਾ ਰਹੇ ਆ। ਪਹਿਲਾਂ ਵੀ ਆਪਾਂ ਸੇਵਾ ਕੀਤੀ ਹੋਈ, ਨਿਭਾਈ ਆ। ਜੋ ਰਾਸ਼ਨ ਕਿਸੇ ਨੂੰ ਮਤਲਬ ਚਾਹੀਦਾ ਆ, ਉਹ ਸਾਰਾ ਉਹਨਾਂ ਦੇ ਘਰ ਪਹੁੰਚਾਇਆ ਆ। ਹੁਣ ਸਾਡੇ NRI ਵੀਰਾਂ ਨੇ ਸਾਨੂੰ ਮਤਲਬ ਕਿ ਮਦਦ ਕੀਤੀ ਹੈ ਤੇ ਆਪਾਂ ਚਲੋ ਮਤਲਬ ਕੰਬਲ ਵਗੈਰਾ ਲੈ ਕੇ ਜਾ ਰਹੇ ਆ, ਚਾਦਰਾਂ ਵਗੈਰਾ ਲੈ ਕੇ ਜਾ ਰਹੇ ਆ। ਜਿਨ੍ਹਾਂ ਨੂੰ ਲੋੜ ਮਤਲਬ ਹੈ, ਉਹਨਾਂ ਨੂੰ ਆਪਾਂ ਚਾਦਰਾਂ ਚੂਦਰਾਂ ਦਵਾਂਗੇ ਉੱਥੇ। ਤੇ ਸਾਡੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਹੜੇ ਸਾਡੇ ਮਦਦ ਕਰ ਰਹੇ ਨੇ। ਤੇ ਜੋ ਜਾਤ ਪਾਤ ਦਾ ਲੈ ਕੇ ਕੋਈ ਵੀ ਚੱਕਰ ਹੈ, ਕੋਈ ਆਪਣੇ ਦਿਮਾਗ 'ਚ ਇਦਾਂ ਦਾ ਕੋਈ ਖਿਆਲ ਨਾ ਰੱਖੋ। ਸਾਰੇ ਬੰਦੇ ਆਪਣੀ ਸੇਵਾ ਹੁਬ ਹੁਮਾਰ ਵਧੀਆ ਤਰੀਕੇ ਨਾਲ ਕਰ ਰਹੇ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Star News Punjabi TV ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.